Sirhind ਨਹਿਰ 'ਚ ਖੜੇ ਆ, ਬੰਦ ਆ।
ਆਹ ਦੇਖ ਲਓ, ਨਿਗਾਹ ਪਾੜਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ। ਪੂਰਾ ਇੱਕ ਦਰਿਆ ਕੱਲੀ ਇੰਦਰਾ ਗਾਂਧੀ ਨਹਿਰ 'ਚ ਪਾ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਤੇ
ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ। ਅੱਜ ਅਠਾਰਾਂ ਦਿਨ ਹੋ ਗਏ ਬਈ, ਸਰਹੰਦ ਨਹਿਰ 'ਚ ਖੜੇ ਆ, ਬੰਦ ਆ। ਸੂਏ ਸੁੱਕੇ ਪਏ ਆ, ਨਹਿਰਾਂ ਬੰਦ ਆ, ਥੱਲਿਓਂ ਪਾਣੀ ਖਿੱਚੀ ਜਾਂਦੇ ਆ ਲੋਕ, ਝੋਨਾ ਲਾਈ ਜਾਂਦੇ ਆ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹੁੰਚਾਤਾ। ਸਾਡੀਆਂ ਨਹਿਰਾਂ ਸਾਲ 'ਚ ਛੇ ਛੇ ਮਹੀਨੇ, ਚਾਰ ਚਾਰ ਮਹੀਨੇ ਬੰਦ ਹੀ ਰਹਿੰਦੀਆਂ। ਜਦੋਂ ਪਾਣੀ ਲੋੜ ਆ, ਪਾਣੀ ਮਿਲਦਾ ਨਹੀਂ। ਬਾਕੀ ਸਾਨੂੰ ਲੋੜ ਹੀ ਨਹੀਂ, ਸਾਡੇ ਮੋਟਰਾਂ ਦੇ ਬਿੱਲ ਮਾਫ ਆ, ਆਪਾਂ ਨੂੰ ਕੀ ਲੋੜ ਆ ਨਹਿਰੀ ਪਾਣੀ ਦੀ ਮੰਗ ਕਰਨ ਦੀ? ਖਿਆਲ ਹੀ ਛੱਡਤਾ ਸੀ ਨਹਿਰੀ ਪਾਣੀ ਦਾ। ਸਾਡਾ ਪਾਣੀ ਇਹ ਖੋਹ ਕੇ ਉਹ ਜਾਂਦੀਆਂ ਭਰੀਆਂ, ਦਿਖਾ ਦਿੰਦੇ ਤੁਹਾਨੂੰ, ਉਹ ਵੀ ਨੱਕੋ ਨੱਕ ਭਰੀਆਂ ਜਾਂਦੀਆਂ, ਜਿਨ੍ਹਾਂ ਦੀ ਸਾਲ 'ਚ ਕਦੇ ਬੰਦੀ ਨਹੀਂ ਆਉਂਦੀ, ਸਾਰਾ ਸਾਰਾ ਸਾਲ ਐਨ ਉੱਤੋਂ ਦੀ ਹੋ ਕੇ ਵਗਦੀਆਂ ਨੇ। ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ। ਜਿਹੜੀ ਹਾਹਾਕਾਰ ਅੱਜ ਮੱਚੀ ਪਈ ਹੈ ਵੀ ਰੋਪੜ ਜ਼ਿਲ੍ਹੇ ਦੇ ਪਿੰਡਾਂ 'ਚ, ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਿਆਂ ਦੇ ਪਿੰਡਾਂ 'ਚ ਪਾਣੀ ਮੁੱਕ ਚੱਲਿਆ ਧਰਤੀ ਹੇਠੋਂ, ਹਰ ਸਾਲ ਪਾਣੀ ਡੂੰਘਾ ਹੋ ਜਾਂਦਾ। ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਿਆ, ਪਾਣੀ ਦਾ ਖਿਆਲ ਛੱਡਤਾ ਬਾਈ। ਕਿਉਂ? ਕਿਉਂਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ, ਜਿੰਨਾ ਮਰਜ਼ੀ ਪਾਣੀ ਖਿੱਚ ਲਓ ਥੱਲਿਓ। ਆਹ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ।
ਆਹ ਸੂਏ ਆ ਦੇਖ ਲਓ, ਬੰਦ ਪਏ ਆ ਸਾਰੇ, ਸਾਰੇ ਪੰਜਾਬ ਦੀ ਬੰਦ ਪਏ ਆ। ਜਦੋਂ ਲੋੜ ਨਹੀਂ ਹੋਣੀ ਮੀਂਹਾਂ ਵੇਲੇ, ਉਦੋਂ ਐ ਉੱਤੋਂ ਦੀ ਉਛਲਣਗੇ ਇਹ। ਉਦੋਂ ਲੋੜ ਨਹੀਂ, ਉਦੋਂ ਵਾਧੂ ਪਾਣੀ ਇਹਨਾਂ 'ਚ ਵਗਣਾ। ਹੁਣ ਜਦੋਂ ਲੋੜ ਆ, ਹੁਣੇ ਬੰਦ ਪਏ ਆ। ਪੰਜਾਬ ਦੀਆਂ ਨਹਿਰਾਂ, ਸੂਏ, ਕੱਸੀਆਂ ਸਾਰੇ ਬੰਦ ਪਏ ਆ। ਜਦੋਂ ਪਾਣੀ ਦੀ ਲੋੜ ਆ ਪੰਜਾਬ ਨੂੰ, ਉਦੋਂ ਨਹੀਂ ਪਾਣੀ ਦਿੱਤਾ ਜਾ ਰਿਹਾ। ਜਦੋਂ ਮੀਂਹ ਪੈਣ ਲੱਗ ਗਏ, ਉਦੋਂ ਪੂਰੀਆਂ ਭਰੀਆਂ ਵਗਣਗੀਆਂ। ਆਹ ਦੇਖ ਲਓ, ਰਾਜਸਥਾਨ ਨੂੰ ਜਾਂਦੀ ਹੈ ਨਹਿਰ, ਆਹ ਇੰਦਰਾ ਗਾਂਧੀ ਨਹਿਰ ਆ। ਆਹ ਦੇਖ ਲਓ, ਨਿਗਾਹ ਪਾੜਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ। ਪੂਰਾ ਇੱਕ ਦਰਿਆ ਕੱਲੀ ਇੰਦਰਾ ਗਾਂਧੀ ਨਹਿਰ 'ਚ ਪਾ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ, ਇਹ ਸਾਰਾ ਸਾਲ ਐਂ ਵਗੀ ਜਾਂਦੀ ਆ। ਇੱਕ ਨਹੀਂ, ਤਿੰਨ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ ਭਰ ਕੇ ਹੀ, ਕਦੇ ਬੰਦੀ ਨਹੀਂ ਆਉਂਦੀ। ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਤੋਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੋਂ, ਪੰਜਾਬ ਦੇ ਨਵੇਂ ਬਣੇ ਐਮਪੀਆਂ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਉਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚੋਂ ਗਏ ਆ, ਵੀ ਜਿਹੜੀ ਲੁੱਟ ਪੰਜਾਬ ਦੀ ਸੰਤਾਲੀ ਤੋਂ ਲੈ ਕੇ ਹੋ ਰਹੀ ਆ, ਪੰਜਾਬ ਦੇ ਹੇਠੋਂ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ, ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ। ਆਹ ਪਾਣੀ ਜਿਹੜਾ ਸਾਡਾ, ਸਾਨੂੰ ਇਹ ਵਰਤਣ ਦੀ ਆਗਿਆ ਵੀ ਹੈ ਨਹੀਂ। ਇਹ ਜੋ ਬਾਲਟੀ ਭਰ ਕੇ ਦਿਖਾਇਓ, ਕੋਈ ਬਾਲਟੀ ਭਰ ਲੇ ਨਾ, ਜੇ ਬਾਲਟੀ ਵੀ ਇੱਕ ਚੂਲੀ ਵੀ ਭਰ ਲੇ, ਪਰਚਾ ਦਰਜ ਹੋ ਜਾਂਦਾ। ਅੱਜ ਰਾਜਸਥਾਨ ਨੂੰ ਜਾਂਦੀ ਨਹਿਰ, ਪਰਚਾ ਦਰਜ, ਇੱਕ ਬਾਲਟੀ ਪਾਣੀ ਦੀ ਵਿੱਚੋਂ ਭਰਦੀ ਇਹਦੇ। ਇਹ ਪਾਣੀ ਪੰਜਾਬ ਦਾ ਪਾਣੀ ਨਹੀਂ, ਪੰਜਾਬ ਦਾ ਖੂਨ ਜਾਂਦਾ। ਆਹ ਇੱਕ ਚੀਰ ਕੇ ਪੰਜਾਬ ਦੀ ਧਰਤੀ ਦੇ ਉੱਤੋਂ ਦੀ ਆ ਪੰਜਾਬ ਦਾ ਖੂਨ ਜਾ ਰਿਹਾ ਆ, ਪੰਜਾਬ ਦੀਆਂ ਨਸਲਾਂ ਦਾ ਆਉਣ ਵਾਲਿਆਂ ਦਾ ਖੂਨ ਜਾ ਰਿਹਾ ਬਾਈ। ਹੁਣ ਕੀ ਇਹ ਸਾਡੇ ਐਮਪੀ ਜਿਹੜੇ ਜਿਤਾ ਕੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ, ਕੀ ਇਹ ਆਵਾਜ਼ ਉਠਾਉਣਗੇ ਵੀ ਇਹ ਪਾਣੀ ਤੇ ਪੰਜਾਬ ਦਾ ਹੱਕ ਆ?
ਆਈ ਥੱਲੋਂ ਮੁਕਾ ਲਓ ਪਾਣੀ, ਠੀਕ ਆ, ਲੋੜ ਹੀ ਨਹੀਂ। ਜਥੇਬੰਦੀਆਂ ਨੂੰ ਤੁਹਾਨੂੰ ਵੀ ਅਪੀਲ ਕਰਦਾ, ਆਹ ਮੁੱਦੇ ਰੱਖੋ, ਛੱਡ ਦਿਓ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ, ਆਹ ਮੁੱਦਾ ਰੱਖੋ, ਸੈਂਟਰ ਨਾਲ ਲੜੋ, ਅੜੋ। ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਹਾਂ, ਉੱਥੇ ਆਹ ਮੁੱਦਾ ਸਭ ਤੋਂ ਗੰਭੀਰ ਹੈ। ਜੇ ਪਾਣੀ ਨਾ ਬਚਿਆ, ਪਾਣੀ ਨਾ ਹੋਇਆ, ਧਰਤੀ ਬੰਜਰ ਹੋ ਗਈ, ਕਿਹੜੀਆਂ ਫਸਲਾਂ ਹੋਣੀਆਂ, ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ, ਕਿਹੜੀਆਂ ਸਾਡੀਆਂ ਨਸਲਾਂ ਤੇ ਜਿਉਂਦੀਆਂ ਰਹਿਣੀਆਂ ਨੇ? ਉਹ ਕੋਈ ਰਹਿਣੇ ਹੀ ਨਹੀਂ। ਧਰਤੀ ਤਬਾਹ ਹੋ ਗਈ, ਬੰਜਰ ਹੋ ਗਈ, ਕੋਈ ਜਿਉਂਦਾ ਨਹੀਂ ਰਹਿਣਾ ਫਿਰ, ਨਾ ਫਸਲ ਤੇ ਨਾ ਨਸਲ, ਕੀ ਬਚੂਗਾ ਇੱਥੇ? ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ ਪੰਜਾਬ ਦੇ ਲੋਕੋ, ਬੜੇ ਚਿਰ ਦੇ ਕਲਪਦੇ ਫਿਰਦੇ ਆ ਓਏ। ਅੱਜ ਦੀ ਖਬਰ ਹੈ, ਕਈ ਫੁੱਟ ਪਾਣੀ, ਪੰਦਰਾਂ ਫੁੱਟ ਪਾਣੀ ਥੱਲੇ ਵਗ ਗਿਆ ਇਸ ਸਾਲ, ਪੰਦਰਾਂ ਫੁੱਟ ਪਾਣੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਪੂਰਾ ਧਰਤੀ ਹੇਠੋਂ ਪਾਣੀ ਮੁੱਕ ਰਿਹਾ ਬਾਈ। ਤੁਹਾਨੂੰ ਆ ਦੇਤਾ ਫ੍ਰੀ ਦਾ ਲਾਲਚ, ਮੁਫਤ ਦੀ ਬਿਜਲੀ ਕਰਤੀ, ਚੱਕੋ ਥੱਲੋਂ ਮੁਕਾ ਦਿਓ, ਆਹ ਪਾਣੀ ਦਾ ਖਿਆਲ ਹੀ ਛੱਡ ਦਿਓ। ਆਹ ਜਾਂਦਾ ਤੁਹਾਡਾ ਨਿਰਾ ਆਹ ਅੰਮ੍ਰਿਤ, ਤੁਹਾਡਾ ਸਰਬਤ ਆ ਜਾਂਦੀ ਹੈ, ਤੁਹਾਡੀ ਨਿਰੀ ਤੁਹਾਡੀ ਜ਼ਿੰਦਗੀ ਜਾਂਦੀ ਆ। ਦੇਖੋ, ਆਹ ਪਾਣੀ ਦੀ ਕੋਈ ਰੀਸ ਕਰੂਗਾ? ਥੱਲੇ ਦਾ ਪਾਣੀ ਇਹ ਤਾਂ ਨਿਰਾ ਘਿਓ ਆ ਜ਼ਮੀਨ ਨੂੰ। ਇਹ ਪਾਣੀ ਦੀ ਗੱਲ ਕਰਦੇ ਆ ਅਸੀਂ ਲੰਮੇ ਸਮੇਂ ਤੋਂ। ਫਿਰ ਮੈਨੂੰ ਦੁੱਖ ਲੱਗਦਾ ਵੀ ਜੇ ਕਿਤੇ ਤੁਸੀਂ ਜਿਤਾਇਆ ਹੁੰਦਾ ਲੋਕੋ, ਆਹ ਗੱਲਾਂ ਮੈਂ ਕਰਨੀਆਂ ਹੀ ਜਾ ਕੇ। ਹੁਣ ਮੈਂ ਦੇਖਦਾ ਤੁਹਾਡੇ ਜਿਤਾਏ ਹੋਏ ਤੇਰਾਂ ਤੇ ਚੌਦਵਾਂ ਚੰਡੀਗੜ੍ਹ ਵਾਲਾ ਕਿਹੜਾ ਬੰਦਾ ਜਾ ਕੇ, ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਦੀ। ਭਾਈ ਸਰਬਜੀਤ ਸਿੰਘ ਤੁਸੀਂ ਜਿਤਾਇਆ, ਉਹ ਗੱਲ ਕਰ ਸਕਦਾ। ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਿਤਾਏ ਆ ਗਿਆਰਾਂ ਬਾਰਾਂ, ਉਹ ਤੁਹਾਡੀ ਗੱਲ ਕਰਨਗੇ ਜਾ ਕੇ ਪੰਜਾਬ ਦੀ। ਆਹ ਹਾਲਾਤ ਹੁੰਦੀ ਆ, ਆਪਣੇ ਹਿਸਾਬ ਨਾਲ ਉਹ ਸਾਡੀਆਂ ਨਹਿਰਾਂ ਬੰਦ ਪਈਆਂ, ਸੂਏ ਸੁੱਕੇ ਪਏ ਆ, ਥੱਲੋਂ ਲੋਕ ਪਾਣੀ ਖਿੱਚੀ ਜਾਂਦੇ, ਝੋਨਾ ਲਾਉਣ ਲੱਗ ਗਏ ਲੋਕ, ਚਾਰ ਪੰਜ ਦਿਨ ਪਹਿਲਾਂ ਸ਼ੁਰੂ ਕਰਤਾ ਲੋਕਾਂ ਨੇ। ਮੀਂਹ ਪੈਂਦਾ ਨਹੀਂ, ਬੁਰਾ ਹਾਲ ਆ, ਹਾਹਾਕਾਰ ਮੱਚੀ ਪਈ ਆ, ਗਰਮੀ ਇੰਨੀ ਵਧੀ ਪਈ ਆ। ਆਹ ਸਾਡਾ ਪਾਣੀ ਆ ਜਾਂਦਾ। ਕੋਈ ਬੰਦਾ ਦੱਸ ਦੋ, ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ, ਕਿਹੜਾ ਬੰਦਾ ਫਿਕਰਮੰਦ ਆ ਵੀ ਜਿਹੜਾ ਇੰਨਾ ਪਾਣੀ, ਇਹਦਾ ਕੋਈ ਮੁੱਲ ਨਹੀਂ, ਕੋਈ ਪੈਸਾ ਨਹੀਂ। ਸੰਤਾਲੀ ਤੋਂ ਲੈ ਕੇ ਆ ਪਾਣੀ ਆਈ ਜਾਈ ਜਾਂਦਾ। ਕਿਹੜਾ ਦੁਨੀਆ ਦਾ ਰੈਪਰਿੰਗ ਕਾਨੂੰਨ ਕਹਿੰਦਾ, ਕਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ? ਪਰ ਨਹੀਂ, ਆਪਾਂ ਨੂੰ ਲੋੜ ਨਹੀਂ, ਆਪਾਂ ਅੱਖਾਂ ਮੀਚ ਕੇ ਸੁੱਤੇ ਪਏ ਆ ਵੀ ਕੋਈ ਗੱਲ ਨਹੀਂ।